ਉਹ ਸੇਵਾਦਾਰ ਕਹਿੰਦੇ ਜੀ ਉੱਤੇ ਬਰਤਨ ਮਾਂਜਦੇ। ਤਾਂ ਮਹਾਂਪੁਰਸ਼ ਸਿੱਧੇ ਆਏ, ਉਹ ਬੀਬੀ ਬਰਤਨ ਮਾਂਜ ਰਹੀ ਸੀ, ਉਹਨੇ ਬਰਤਨ ਛੱਡ ਦਿੱਤੇ, ਹੱਥ ਜੋੜ ਕੇ ਖਲੋ ਗਈ। ਕਹਿੰਦੀ ਪਿਤਾ ਜੀ ਹੁਕਮ। ਤਾਂ ਉਹ ਕਹਿੰਦੇ ਬੇਟਾ ਛੇਤੀ ਕਰ, ਤੂੰ ਆਪਣੇ ਘਰ ਚਲੀ ਜਾ। ਕਹਿੰਦੇ ਬਾਬਾ ਜੀ ਹੁਕਮ। ਕਹਿੰਦੇ ਹੁਕਮ ਇੱਕੋ ਹੀ ਆ, ਛੇਤੀ ਆਪਣੇ ਘਰ ਪਹੁੰਚ, ਜਿੰਨੀ ਜਲਦੀ ਹੋ ਸਕਦਾ ਆਪਣੇ ਘਰ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਅਖੰਡ ਪਾਠ ਸਾਹਿਬ ਰਖਾ ਦੇ। ਉਹ ਮਾਈ ਨੇ ਕਿਹਾ ਜੀ ਸੱਤ ਵਜੇ। ਉਸੇ ਵਕਤ ਚੱਲ ਪਈ। ਤਾਂ ਉੱਥੋਂ ਕਿਸੇ ਨੇ ਉਹਨੂੰ ਰਾਈਡ ਦਿੱਤੀ, ਉਹ ਸਕੂਟਰ ਤੇ ਬੈਠ ਕੇ ਛੇਤੀ ਆਪਣੇ ਘਰ ਆ ਗਈ। ਆ ਕੇ ਸਿੱਧੀ ਮਹੱਲੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਸੀ, ਭਾਈ ਸਾਹਿਬ ਦੇ ਕੋਲ ਗਈ। ਉਹਨਾਂ ਨੂੰ ਕਿਹਾ ਭਾਈ ਸਾਹਿਬ ਜੀ ਜਿੰਨੀ ਜਲਦੀ ਹੋ ਸਕਦਾ ਆਪਾਂ ਪਾਠ ਰਖਾਉਣਾ। ਤਾਂ ਉਦੋਂ ਦੂਜੇ ਫੋਨ ਨਹੀਂ ਹੁੰਦੇ ਸਨ। ਉਹ ਪਾਠੀ ਦੇ ਕੋਲ ਮਹੱਲੇ ਵਿੱਚ ਦੂਰ ਇੱਕ ਪਾਠੀ ਸੀ, ਉਹਨੂੰ ਉਹ ਸਾਈਕਲ ਤੇ ਸੁਨੇਹਾ ਦੇ ਕੇ ਆਇਆ। ਤਾਂ ਉਹਨੂੰ ਕਿਹਾ ਤੂੰ ਲੈਂਡਲਾਈਨ ਤੋਂ ਫੋਨ ਕਰ ਦੇ ਇੱਕ ਦੋ ਹੋਰ ਪਾਠੀ। ਏਦਾਂ ਪ੍ਰਬੰਧ ਕਰਕੇ ਸ਼ਾਮੀ ਪੰਜ ਵਜੇ ਤੱਕ ਪਾਠੀ ਸਿੰਘਾਂ ਦਾ ਪ੍ਰਬੰਧ ਹੋਇਆ ਔਰ ਸ਼ਾਮ ਨੂੰ ਪੰਜ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰ ਦਿੱਤਾ। ਉਹਨੇ ਫਿਰ ਆਪਣੇ ਘਰ ਵਾਲੇ ਨੂੰ ਵੀ ਸੁਨੇਹਾ ਲਾ ਦਿੱਤਾ। ਕਹਿੰਦੀ ਜੀ ਇਸ ਤਰ੍ਹਾਂ ਪਿਤਾ ਜੀ ਦਾ ਹੁਕਮ ਹੋਇਆ ਬਾਬਾ ਜੀ ਦਾ, ਆਪਾਂ ਪਾਠ ਰਖਾਤਾ, ਉਹ ਵੀ ਆ ਗਿਆ। ਤਿੰਨ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਚੱਲਦੇ ਰਹੇ। ਸਾਧ ਸੰਗਤ ਹੁਣ ਇੱਕ ਇਹ ਬੇਨਤੀ ਧਿਆਨ ਨਾਲ ਸਮਝਿਓ, ਗੁਰਮਤਿ ਵਿੱਚ ਬਚਨ ਕਮਾਉਣਾ ਬਹੁਤ ਔਖਾ ਹੈ, ਪਰ ਜੇ ਕੋਈ ਬਚਨ ਕਮਾ ਜਾਵੇ ਉਹਦੇ ਨਾਲ ਦਾ ਸੁੱਖ ਵੀ ਦੁਨੀਆ ਵਿੱਚ ਕੋਈ ਨਹੀਂ। ਅਸੀਂ ਲੋਕ ਬਚਨ ਸੁਣ ਕੇ ਉਹਦੇ ਉੱਤੇ ਸਵਾਲ ਕਰੀਦਾ। ਜੇ ਕੋਈ ਕੱਚਾ ਸ਼ਰਧਾਲੂ ਹੋਵੇ ਉਹਨੇ ਪਹਿਲਾਂ ਸਵਾਲ ਕਰਨਾ ਸੀ ਜੀ ਪਾਠ ਕਾਹਦੇ ਵਾਸਤੇ ਰਖਾਉਣਾ, ਨਾਲੇ ਇਹ ਸਵਾਲ ਕਰਨਾ ਸੀ ਇੰਨੀ ਜਲਦੀ ਪਾਠ ਕਿਵੇਂ ਰਖਾ ਦਈਏ, ਸਾਨੂੰ ਇੱਕ ਦੋ ਦਿਨ ਦਾ ਵਕਤ ਦਿਓ। ਉਹ ਮਾਈ ਕਿੰਨੀ ਸ਼ਰਧਾ ਭਾਵਨਾ ਵਿਸ਼ਵਾਸ ਵਾਲੀ ਹੋਏਗੀ, ਉਹਨੇ ਸਾਹਮਣੇ ਕੋਈ ਤਰਕ, ਕੋਈ ਸਵਾਲ, ਕੋਈ ਕੁਐਸਚਨ ਨਹੀਂ ਕੀਤਾ ਕਿ ਪਾਠ ਕਿਉਂ ਰਖਾਉਣਾ। ਕੋਈ ਸਵਾਲ ਕੋਈ ਤਰਕ ਨਹੀਂ ਕਿ ਜੀ ਪਾਠ ਕਾਹਦੇ ਵਾਸਤੇ ਰਖਾਉਣਾ, ਕਿਉਂ ਰਖਾਉਣਾ, ਕੱਲ੍ਹ ਤੱਕ ਦਾ ਵਕਤ ਦਿਓ। ਨਹੀਂ, ਬਚਨ ਸੁਣਿਆ ਉਸੇ ਵਕਤ ਸਤ ਬਚਨ ਕਿਹਾ, ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਔਰ ਪਾਠ ਸ਼ਾਮੀ ਪੰਜ ਵਜੇ ਆਰੰਭ ਹੋਇਆ। ਤਿੰਨ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਚੱਲਦੇ ਰਹੇ। ਜਿੱਦਣ ਤੀਜੇ ਦਿਨ ਸ਼ਾਮ ਨੂੰ ਭੋਗ ਪਏ ਅਖੰਡ ਪਾਠ ਸਾਹਿਬ ਦੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਰੂਪ ਵਿਦਿਆ ਕੀਤੇ, ਪਾਤਸ਼ਾਹ ਨੂੰ ਗੁਰਦੁਆਰਾ ਸਾਹਿਬ ਛੱਡ ਕੇ ਆਏ। ਤਾਂ ਜਦੋਂ ਉਹ ਪੰਜ ਪਾਠੀ ਵਾਪਸ ਆ ਗਏ, ਆ ਕੇ ਘਰ ਵਿੱਚ ਫਿਰ ਪ੍ਰਸ਼ਾਦਾ ਮਾਈਆਂ ਨੇ ਤਿਆਰ ਕੀਤਾ ਹੋਇਆ ਸੀ, ਉਧਰ ਉਹਨਾਂ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣ ਲੱਗੇ ਪਾਠੀ ਸਿੰਘਾਂ ਨੂੰ, ਤੇ ਉਧਰ ਉਹਦੇ ਘਰ ਵਾਲੇ ਫੋਨ ਉੱਤੇ ਲੈਂਡਲਾਈਨ ਫੋਨ ਆਇਆ। ਉਹ ਫੋਨ ਉਹਦੇ ਬੇਟੇ ਦਾ ਜਿਹੜਾ ਉਸ ਵਕਤ ਏਅਰ ਫੋਰਸ ਵਿੱਚ ਸੀ। ਤਾਂ ਜਦੋਂ ਉਹ ਮਾਈ ਨੇ ਫੋਨ ਚੁੱਕਿਆ, ਉਹਦੇ ਬੇਟੇ ਨੇ ਅੱਗੋਂ ਮਨ ਭਰ ਲਿਆ, ਅੱਖਾਂ ਭਰ ਕੇ ਆਪਣੀ ਮਾਂ ਨੂੰ ਕਹਿੰਦਾ, ਮੰਮਾ ਇੱਕ ਕੰਮ ਕਰਿਓ, ਮੰਮੀ ਜਿੰਨੀ ਜਲਦੀ ਹੋ ਸਕਦਾ ਗੁਰਦੁਆਰਾ ਸਾਹਿਬ ਜਾ ਕੇ ਸ਼ੁਕਰਾਨਾ ਕਰਕੇ ਆਇਓ, ਕਿਉਂਕਿ ਅੱਜ ਦੁਪਹਿਰੇ ਜਦੋਂ ਅਸੀਂ ਉਡਾਨ ਭਰੀ ਜਹਾਜ਼ ਦੀ, ਅਸਮਾਨ ਵਿੱਚ ਹੀ ਉਹ ਜਹਾਜ਼ ਨੂੰ ਅੱਗ ਪੈ ਗਈ, ਜਹਾਜ਼ ਡਿਸਟਰੋਏ ਹੋ ਗਿਆ। ਅਸੀਂ ਉਹ ਇਹ ਦੂਏ ਦੇ ਨਾਲ ਜਿਵੇਂ ਉਤਰਦੇ ਪੈਰਾਸ਼ੂਟ ਨਾਲ, ਉਹ ਕਹਿੰਦੇ ਉਹਦੇ ਨਾਲ ਅਸੀਂ ਦੋਏ ਪਾਇਲਟ ਬਚ ਗਏ, ਸਾਡਾ ਬਾਲ ਵਿੰਗਾ ਨਹੀਂ ਹੋਇਆ, ਪਰ ਜਹਾਜ਼ ਸੜ ਗਿਆ ਅਸਮਾਨ।
ਤਾਂ ਉਹ ਮਾਈ ਫੋਨ ਸੁਣਦਿਆਂ ਸੁਣਦਿਆਂ ਰੋ ਪਈ। ਉਹਨੇ ਕਿਹਾ, ਬੇਟਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਿਉਂ ਨਹੀਂ ਕਰਨਾ? ਉਹ ਤਾਂ ਤਿੰਨ ਦਿਨ ਪਹਿਲੇ ਸਾਡੇ ਘਰ ਵਿੱਚ ਸੀ, ਅੱਜ ਹੁਣ ਸ਼ਾਮੀ ਭੋਗ ਪਿਆ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਹੁਣੇ ਗੁਰਦੁਆਰਾ ਸਾਹਿਬ ਵਿਦਿਆ ਕਰਕੇ ਆਏ। ਤਾਂ ਸਾਧ ਸੰਗਤ, ਰਾਤ ਨੂੰ ਉਹ ਦੋਵੇਂ ਕਰਨਲ ਵੀ, ਉਹਦੇ ਘਰ ਵਾਲੀ ਫਿਰ ਅਸਥਾਨ ਤੇ ਗਏ। ਤਾਂ ਮਹਾਂਪੁਰਸ਼ਾਂ ਨੂੰ ਜਾ ਕੇ ਅੱਖਾਂ ਭਰ ਕੇ ਇਸ ਤਰ੍ਹਾਂ ਹੱਥ ਜੋੜ ਕੇ ਬੈਠੇ ਰਹੇ। ਮੁਸਕਰਾ ਕੇ ਬਾਬਾ ਜੀ ਕਹਿੰਦੇ, ਕਿਵੇਂ ਪੁੱਤ, ਭੋਗ ਪੈ ਗਿਆ ਅਖੰਡ ਪਾਠ ਸਾਹਿਬ ਦੇ? ਕਹਿੰਦੇ ਹਾਂਜੀ। ਕਹਿੰਦੇ ਬਸ ਭਲਾ ਹੋਇਆ। ਕਹਿੰਦੇ ਭਲਾ ਹੋਇਆ, ਬਸ ਇੰਨੀ ਗੱਲ ਬੇਟਾ, ਭਲਾ ਹੋਇਆ। ਤਾਂ ਉਹ ਮਾਈ ਰੋ ਪਈ, ਕਹਿੰਦੀ ਤੁਹਾਨੂੰ ਸਭ ਕੁਝ ਪਤਾ ਸੀ? ਕਹਿੰਦੇ ਬੇਟਾ ਬਸ ਭਲਾ ਹੋਇਆ, ਅੱਗੇ ਕੋਈ ਜਵਾਬ ਨਹੀਂ। ਸੰਤ ਨੂੰ ਅੱਗੇ ਆਉਣ ਵਾਲੇ ਕਈ ਘੰਟਿਆਂ ਤੱਕ ਪਤਾ ਲੱਗ ਜਾਂਦਾ ਅੱਗੇ ਕੀ ਹੋਣਾ। ਇਹ ਸਰੀਰ ਧਾਰੀ ਸੰਤ ਜਿਹਦੀ ਸੁਰਤ ਰੱਬ ਵਿੱਚ ਮਿਲ ਜਾਏ, ਉਹਨੂੰ ਸਭ ਕੁਝ ਪਤਾ ਹੈ। ਪਰ ਸਾਧ ਸੰਗਤ, ਉਹ ਇੱਕ ਨਿਯਮ ਵਿੱਚ ਰਹਿੰਦਾ, ਕਿਸੇ ਨੂੰ ਖੋਲ ਕੇ ਦੱਸਣ ਦਾ ਉਹਨੂੰ ਹੁਕਮ ਨਹੀਂ। ਜਿਹੜੇ ਲੋਕ ਵਾਰ-ਵਾਰ ਪੁੱਛੀ ਜਾਣ ਵੇ ਜੀ ਆਹ ਕਿਵੇਂ, ਸੰਤ ਇਸ਼ਾਰੇ ਵਿੱਚ ਗੱਲ ਕਰਦਾ, ਕੋਈ ਬਚਨ ਮੰਨ ਲੈ ਤੇ ਉਹਦਾ ਭਲਾ, ਤੇ ਸਾਧ ਸੰਗਤ ਬਚਨ ਨਾ ਮੰਨੇ ਤਾਂ ਉਹ ਉਹਦੀ ਜ਼ਿੰਮੇਵਾਰੀ ਹੈ, ਸੰਤ ਦੀ ਜ਼ਿੰਮੇਵਾਰੀ ਨਹੀਂ। ਉਹਨੂੰ ਕੋਈ ਅਧਿਕਾਰ ਨਹੀਂ ਕਿਸੇ ਸੰਤ ਨੂੰ ਉਹ ਤੁਹਾਡੇ ਨਾਲ ਵਾਪਰਨ ਵਾਲੀ ਗੱਲ ਨੂੰ ਸਾਫ਼ ਸ਼ਬਦਾਂ ਵਿੱਚ ਕਵੇ। ਕਰੋੜਾਂ ਵਿੱਚੋਂ ਕਿਤੇ ਇੱਕ ਵਾਰ ਹੁੰਦਾ ਜਦੋਂ ਸੰਤ ਨੂੰ ਸਾਫ਼ ਸ਼ਬਦਾਂ ਵਿੱਚ ਕਹਿਣਾ ਪੈਂਦਾ, ਨਹੀਂ ਤੇ ਸੰਤ ਜਦੋਂ ਵੀ ਗੱਲ ਕਰਦਾ ਉਹ ਪਰਦੇ ਵਿੱਚ ਗੱਲ ਕਰੇ, ਸਾਫ਼ ਸ਼ਬਦਾਂ ਵਿੱਚ ਨਹੀਂ। ਕਿਸੇ ਨੂੰ ਸਿੱਧਾ ਨਹੀਂ ਦੱਸੇਗਾ ਤੇਰੇ ਨਾਲ ਆਹ ਕੁਝ ਹੋਣਾ, ਨਹੀਂ ਤੇ ਲੋਕ ਕਰਾਮਾਤਾਂ ਸਮਝਣ ਲੱਗ ਜਾਣ। ਸਾਧ ਸੰਗਤ, ਪਾਤਸ਼ਾਹ ਨੇ ਬਾਣੀ ਅੰਦਰ ਬਚਨ ਕਹੇ, ਕਰਮ ਧਰਮ ਜਪ ਤਪ ਨਾਲੋਂ ਉੱਚੀ ਇੱਕ ਚੀਜ਼ ਹੈ, ਉਹ ਪਤਾ ਕੀ? ਜੇ ਕੋਈ ਜਪਣ ਵਾਲੇ, ਕਰਮ ਕਮਾਉਣ ਵਾਲੇ ਸੰਤ ਦਾ ਬਚਨ ਕਮਾ ਲੈ। ਹੁਣ ਇਹਦੇ ਉੱਤੇ ਵੀ ਕਈ ਵਾਰ ਸਾਨੂੰ ਤਰਕ ਹੁੰਦਾ ਕਿ ਜੀ ਜਪ ਤਪ ਸੰਜਮ ਨਾਲੋਂ, ਕਰਮ ਨਾਲੋਂ ਵੀ ਉੱਚਾ ਕੋਈ ਕਰਮ ਹੈ। ਪਾਤਸ਼ਾਹ ਨੇ ਕਿਹਾ ਤੂੰ ਅਜੇ ਕਮਾਇਆ ਨਹੀਂ, ਪਰ ਜਿਸ ਨੇ ਰੱਬ ਦਾ ਹੁਕਮ ਕਮਾ ਲਿਆ ਚੰਗੀ ਤਰ੍ਹਾਂ, ਜਾਂ ਤੂੰ ਉਹਦਾ ਬਚਨ ਕਮਾ ਲਿਆ ਕਰ, ਉਹ ਤੇਰੇ ਕਮਾਏ ਹੋਏ ਕਰਮ ਧਰਮ ਨਾਲੋਂ ਵੀ ਉੱਪਰ ਕੰਮ ਕਰ ਜਾਏਗਾ। ਕਿਸੇ ਕਰਮ ਧਰਮ ਕਮਾਉਣ ਵਾਲੇ ਸੰਤ ਦਾ ਬਚਨ ਕਮਾ।